ਨਾ ਮੈਂ ਜੀ ਤੁਹਾਡਾ ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ ਕਿਹੜਾ ਪਿੰਡ ਹੈ ਤੁਹਾਡਾ ਮੇਰਾ ਪਿੰਡ ਹੈ ਕੋਟੜਾਲੇਣਾ ਜਿਹੜੀ ਅੱਜ ਨਹਿਰ ਟੁੱਤੀ ਹੈਗੀ ਹੈ ਕਿੰਨੇ ਕ ਵਜੇ ਟੁੱਤੀ ਸੀ ਕਿੰਨਾ ਕ ਜਿਹੜਾ ਇਹਦਾ ਨੁਕਸਾਨ ਠੀਕ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸ ਦੇਣੀ ਵੀ ਸਵੇਰ 5:00 ਵਜੇ ਕਿਉਂਕਿ ਉਹ ਮੇਰੇ ਨੇੜੇ ਘਰ ਹੈ ਉਹ ਦੱਸ ਰਿਹਾ ਸੀ ਵੀ 5:00 ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ ਤੇ ਉਹਦਾ ਕਿੰਨਾ ਕ ਨੁਕਸਾਨ ਜਿਹੜਾ ਹੋਇਆ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ ਆ ਸਾਰਾ ਉੱਥੋਂ ਲੱਗਦਾ ਉਹ ਸੜਕ ਤੋਂ ਇਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ ਇੱਧਰ ਆਲੰਪਰ ਦੇ ਨਾਲ ਲੱਗ ਜਾਂਦਾ ਠੱਡਾ ਆ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਸਾਰਾ ਨੁਕਸਾਨ ਹੈ ਇੱਥੇ ਕਿੰਨੀ ਕਿੱਕੜ ਹੈ ਜੀ ਇਹ ਇੱਕੜ ਤਾਂ ਜੀ ਘੱਟੋ ਘੱਟ ਖੂ ਹੋ ਗਈ ਇਹ ਜੇ ਜ਼ਿਆਦਾ ਨਹੀਂ ਹੈਗਾ 20 30 40 ਕੇ ਲਈ 30 ਤੇ 30 ਕਿੱਲਾਂ ਦੇ ਗੇੜ ਫਿਰ ਹੋ ਸਕਦੀ ਹੈ ਕੋੜੜਾ ਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ ਨੁਕਸਾਨ ਕਿੰਨਾ ਕ ਹੈ ਕੀ ਲੱਗਦਾ ਵੀ ਤੁਹਾਨੂੰ ਰੁਕਤ ਨੁਕਸਾਨ ਹੈਗਾ ਜੀ ਇੱਥੇ ਇੱਕ ਗਰੀਬ ਆਦਮੀ ਹੈ ਅਜੈਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਆ ਉਹਦਾ ਨਾਮ ਹੈਗਾ ਗਰਮੇਲ ਸਿੰਘ ਪੁੱਤਰ ਜੀ ਮੇਰ ਸਿੰਘ ਰਮਦਾਸ ਸਿੰਘ ਦਾ ਵਿਚਾਰਾ ਮੁੰਡਾ ਗਰੀਬ ਆਗੀਆਂ ਦੁੱਖ ਹੁੰਦਾ ਸਾਡੇ ਸਿਸਟਮ ਤੇ ਦੁੱਖ ਹੁੰਦਾ ਨਹੀਂ ਉਹਦੇ ਨਾਲ ਕਿੰਨਾ ਕਿ ਨਰਮ ਹੈ ਉਹਦੇ ਵਿਚਾਰੇ ਦੇ ਘੱਟੋ ਘੱਟ 2 ਕਿਲੋ ਨਜੀਰੀ ਲਈ ਆ ਉਹਦੀ ਪਨੀਰੀ ਫਨਾ ਹੋਊਗੀ ਸਮਝ ਗਿਆ ਹੁਣ ਕੀ ਹੋਊਗਾ ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਗ ਜੰਮ ਗਈ ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ ਬੇਕਾਰ ਆ ਉਹ ਨਰਮਾ ਕਿੰਨਾ ਕਿ ਨਰਮਾ ਹੈਗਾ ਜੀ ਇਹ ਸਾਢੇ 3 ਕਿੱਲੇ ਤਿੰਨ ਬੰਦਿਆਂ ਦਾ ਠੀਕ ਹੈ ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ ਇਹ ਹੈਗਾ ਪ੍ਰੇਮ ਸਿੰਘ ਦਾ ਉਧਰ ਹੈਗਾ ਸੋਨੀ ਸਿੰਘ ਦਾ ਠੀਕ ਹੈ ਨਾ ਜੀ ਉਧਰ ਜਿਹੜਾ ਬੈਕ ਸਾਈਡ ਤੇ ਹੈ ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ ਜੀ ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਹਰਨਦੀਪ ਸਿੰਘ ਦੀ ਉਹ 1.5 ਕਿਲਾ ਉਹਨਾਂ ਨੇ ਜੀ ਲਾਈ ਹੋਈ ਹੈ। ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ। 3 ਏਕੜ। ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੀ ਆਪਾਂ ਮੰਨੀਏ ਕਿੰਨੇ ਕੁ ਜਿਵੇਂ ਹੁਣ ਨਰਮਾ ਹੈ। ਨਰਮਾ ਤਾਂ ਸਾਰਾ ਗਿਆ। ਨਰਮਾ ਤਾਂ ਗਿਆ ਜੀ तकरीबन। ਇਹ ਤਾਂ ਚਾਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ। ਜੀ। ਜੀਰੀ ਚ ਹੋ ਸਕਦਾ ਵੀ ਥੋੜਾ ਬਹੁਤਾ ਵੀ 50% ਹਾਂ ਥੋੜਾ ਬਹੁਤਾ ਬਚਾਅ ਹੋ ਸਕਦਾ ਹੈ। ਹਾਂ ਐਨਾ ਨਹੀਂ ਕਿਉਂਕਿ ਹੁਣ ਪ੍ਰਸ਼ਾਸਨ 50% ਤਾਂ ਰਗੜੀ ਗਈ। ਪ੍ਰਸ਼ਾਸਨ ਲੱਗਿਆ ਹੋਇਆ ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ ਹੈ ਚਲੋ ਇਹ ਤਾਂ ਵਧੀਆ ਗੱਲ ਹੈ ਥੋੜਾ ਬਹੁਤਾ ਚਲੋ ਗੌਰ ਹੋ ਗਈ ਇਹ ਤਾਂ ਚੰਗੀ ਦੂਜੀ ਗੱਲ ਨਹਿਰ ਜੀ ਦੀ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ ਕਿਸ ਤਰ੍ਹਾਂ ਬਿਲਕੁਲ ਇਹ ਮੇਰੀ ਗੱਲ ਸੁਣੋ ਇਹ ਜਦੋਂ ਸਫਾਈ ਹੁੰਦੀ ਹੈ ਠੀਕ ਹੈ ਨਾ ਉਹਦੇ ਉਹਦੇ ਕਿ ਨਹੀਂ ਪ੍ਰੋਪਰ ਧਿਆਨ ਨਹੀਂ ਹੁੰਦਾ ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ ਇਹ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਇਹ ਤਾਂ ਪ੍ਰੋਪਰ ਹੱਲ ਤਾਂ ਇਹੀ ਹੋਵੇ ਏਸੀਆ ਚੋਂ ਨਿਕਲ ਕੇ ਆਉਣਾ ਅਫਸਰ ਚੈੱਕ ਕਰਨੇ ਨੂੰ ਟਾਈਮ ਟੂ ਟਾਈਮ ਲੋਕਾਂ ਨੂੰ ਆ ਕੇ ਪੁੱਛਣ ਵੀ ਥੋੜੀ ਸਮੱਸਿਆ ਕੀ ਆ ਫਿਰ ਲੋਕ ਦੱਸਣਗੇ ਲੋਕਾਂ ਨੂੰ ਤਾਂ ਪਤਾ ਹੀ ਲੱਗਦਾ ਅਗਲਾ ਢਾਹ ਮਾਰ ਕੇ ਲੰਘ ਗਿਆ ਲੰਘ ਗਿਆ ਅਫਸਰ ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ ਕਿਸ ਤਰ੍ਹਾਂ ਨਹੀਂ ਮੰਗ ਕਰਦੇ ਹੋ ਵੀ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਬਿਲਕੁਲ ਮੰਗ ਕਰਦੇ ਆਂ ਅਸੀਂ ਕਿਉਂ ਨਾ ਹੱਲ ਹੋਵੇ ਇਹਦਾ ਇਹਦਾ ਹੱਲ ਤਾਂ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਹ ਨਾ ਬਿਲਕੁਲ ਥੋੜੇ ਜਿਹਾ ਉਰੋਂ ਤੋਂ ਟੁੱ ਇਸ ਜਗ੍ਹਾ ਤੋਂ ਟੁੱਟਿਆ ਹੈ ਠੀਕ ਹਾਂ ਅਮਰੀਕ ਸਿੰਘ ਜੀ ਅਮਰੀਕ ਨੇ ਨੁਕਸਾਨ ਕਿੱਥੇ ਜੋ ਹੋਇਆ ਹੈ ਕਿਹੜਾ ਪਿੰਡ ਹੈ ਤੁਹਾਡਾ ਕੀ ਗੱਲ ਬਤਾਲੀ ਹੈ ਪਿੰਡ ਕੋਟੜਾ ਲੈ ਲਿਆ ਜੀ ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ ਤੇ ਈਦਾਂ ਆਲੰਪਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੁਆਹ ਗਿਆ ਵਿਚਾਲੇ ਬਹੁਤ ਨੁਕਸਾਨ ਆਈ ਪੰਜ ਪੰਜ ਸੱਤ ਕਿਲੇ ਜੀ ਰੀਤ ਲੱਗੇ ਉਹਦੇ ਬਾਕੀ ਨਰਮਾ ਵੀ ਆ ਉਹਦਾ ਵੀ ਨੁਕਸਾਨ ਹੈ ਕਿੱਧਰਲੇ ਪਾਸੇ ਜਾਂਦਾ ਹੈ ਪਾਣੀ ਇਹ ਆਲੰਪਰ ਵਾਲੀ ਸਾਈਡ ਤੇ ਕਿੰਨੇ ਕਿਲੇ ਟੋਟਲ ਇਹ ਟੋਟਲ ਹੁਣ 25 30 ਕਿਲੇ ਹੋਣੇ ਜਿਆਦਾ ਹੁਣ ਵੈਸੇ ਤੇ ਪ੍ਰਸ਼ਾਸਨ ਪਹੁੰਚਿਆ ਪ੍ਰਸ਼ਾਸਨ ਪਹੁੰਚਿਆ ਤੇ ਕੰਮ ਕਰ ਰਹੇ ਨੇ ਕਿੱਲਾ ਕੇ ਹਮ ਕੰਟਰੋਲ ਜੋ ਕਰਖੇ ਪਾਣੀ ਹੁਣ ਕਿੰਨੇ ਕੁ ਫੁੱਟ ਦਾ ਪਾੜ ਸੀ ਇਹ ਹੈਗਾ ਜੀ 25-30 ਫੁੱਟ ਦਾ ਪਾੜ ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂ ਹਾਂ ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਜਾਊਗੇ ਇਹ ਦੇਖਿਆ ਜਾਵੇ ਜਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ ਹਾਂ ਸੂਤੇ ਨੁਕਸਾਨ ਜੀ ਦੀ ਜੂਰੀ ਨੁਕਸਾਨ ਹੈ ਬੱਕੇ ਤਾਂ ਹਜੇ ਬਾਣੇ ਪਏ ਤੇ ਮੈਮ ਸ਼ੁਭਨਾਮ ਦਾ ਕਿਰਨਦੀਪ ਐਕਸਨ ਇਰੀਗੇਸ਼ਨ ਹਾਂ ਜੀ ਇਹ ਕਹਿਣਾ ਚਾਹੁੰਗਾ ਕਿ ਕਿੱਥੇ ਜਿਹੜਾ ਪਾੜ ਪਿਆ ਹੈ ਕਿੰਨਾ ਕੁ ਲੋਸ ਹੋਇਆ ਹੈ ਤੇ ਕਿੰਨੇ ਟਾਈਮ ਦੇ ਵਿੱਚ ਇਹਨੂੰ ਪੂਰਨ ਕੀਤਾ ਜਾਵੇ ਇਹਨਾਂ ਦੀ ਸਾਨੂੰ ਸਵੇਰੇ ਅਰਲੀ 3:30-4 ਵਜੇ ਸਾਨੂੰ ਆਗੇ ਸੀ ਮੈਸੇਜ ਕਿ ਠੱਗਰ ਬ੍ਰਾਂਚ ਦੇ ਵਿੱਚ 2 23000 ਆਡੀ ਤੇ 15 ਫੁੱਟ ਦੀ ਜਿਹੜੀ ਬ੍ਰੀਚ ਹੋਈ ਹੈ ਅਸੀਂ ਇਮੀਡੀਏਟਲੀ ਸਾਡੇ ਜਿਹੜੇ ਜੇઈએਸਡੀਓ ਜਿਹੜੇ ਲੋਕਲ ਸੀਗੇ ਆਪਣੇ ਪੋਸਟਡ ਉਹਨਾਂ ਨੇ ਰਸ਼ ਕੀਤਾ ਸਾਈਟ ਤੇ ਤੇ ਸਾਈਟ ਹੁਣ ਸਾਡੀ ਜਿਹੜੀ ਹੈ ਅਸੀਂ ਨੂੰ ਟੈਂਪਰੇਰੀ ਮੇਜਰਸ ਲਗਾ ਕੇ ਇਹਨੂੰ ਪਲੱਗ ਕਰ ਰਹੇ ਹਾਂ ਤੁਸੀਂ ਦੇਖ ਰਹੇ ਹੋ ਤੇ ਸਾਡੀ ਏਜੰਸੀ ਤੇ ਸਾਡੇ ਜਿਹੜੇ ਬੰਦੇ ਉਹ ਆਲਰੇਡੀ ਕੰਮ ਕਰ ਰਹੇ ਆ ਤੇ ਅਸੀਂ 5000 ਬੋਰੀਆਂ ਸਾਡੀਆਂ ਆਲਰੇਡੀ ਆ ਚੁੱਕੀਆਂ ਤੇ ਅਸੀਂ ਦੂਜੀ ਸਾਈਡ ਤੇ ਬੋਰੀਆਂ ਜਿਹੜੀਆਂ ਲਗਾ ਕੇ ਸ਼ਿਫਟ ਕਰ ਰਹੇ ਆ ਤੇ ਵਿਦਨ 2 ਐਂਡ 1/2 ਆਰਸ ਅਸੀਂ ਇਹਨੂੰ ਟੈਂਪਰੇਰੀ ਕੁਆਰੀ ਪਲੱਗ ਕਰ ਲਾਂਗੇ ਉਸ ਤੋਂ ਬਾਅਦ ਪ੍ਰੋਪਰ ਰਿਡਕਸ਼ਨ ਲੈ ਕੇ ਅਸੀਂ ਇਹਨੂੰ ਪਰਮਾਨੈਂਟ ਵੀ ਪਲੱਗ ਕਰਾਂਗੇ ਨੁਕਸਾਨ ਕਿੰਨਾ ਕੁ ਲੱਗਦਾ ਹੈਗਾ ਕਿਉਂਕਿ ਨੁਕਸਾਨ ਅਸੀਂ ਦੇਖ ਲਿਆ ਜੀ ਜਾਇਜ਼ਾ ਲੈ ਲਿਆ ਸਭ ਤੋਂ ਪਹਿਲਾਂ ਆ ਕੇ ਇਹ ਪਾਣੀ ਜਸਤ ਨਾਲ ਖੇਤਾਂ ਨਹੀਂ ਹੈ ਖੇਤ ਨਹੀਂ ਹੈਗੇ ਤੇ ਖੇਤਾਨਾ ਵਿੱਚ ਹੀ ਜਾ ਕੇ ਪਾਣੀ ਵਾਪਸ ਸਾਡੀ ਨਹਿਰ 'ਚ ਆ ਰਿਹਾ ਹੈਗਾ ਤੇ ਨੁਕਸਾਨ ਕੋਈ ਨਹੀਂ ਹੈਗਾ ਜੀ। ਪਰ ਮੈਂ ਜਿਹੜੀ ਨਹਿਰ ਹੈਗੀ ਹੈ ਪਹਿਲਾਂ ਵੀ ਬ੍ਰੀਚ ਹੋ ਚੀ ਪਿਛਲੇ ਸਾਲ ਵੀ ਪਿਛਲੇ ਸਾਲ ਵੀ ਹੋਈ ਆ ਪਰ ਹੁਣ ਵੀ ਜੇ ਦੇਖਿਆ ਜਾਵੇ ਬਹੁਤ ਜਗ੍ਹਾ ਤੇ ਬ੍ਰੀਚ ਹੋਣ ਦੇ ਚਾਂਸਸ ਹੈਗੇ ਆ। ਇਸ ਤਰ੍ਹਾਂ ਦੇਡ ਪ੍ਰਬੰਧ ਕਿਤੇ ਇਹ ਅਸੀਂ ਜਿਹੜੀ ਲਗਾਤਾਰ ਜਿੱਥੇ ਸਾਨੂੰ ਲੱਗਦਾ ਕਿ ਸਾਡੇ ਪੁਆਇੰਟਸ ਵੀਕ ਹੈ ਅਸੀਂ ਉਹਨਾਂ ਨੂੰ ਈਸੀ ਬੈਗਸ ਦੇ ਨਾਲ ਟੈਂਪਰੇਰੀ ਪਲੱਗ ਕਰਦੇ ਰਹੇ ਆ ਤੇ ਕਰਦੇ ਵੀ ਰਹੇ ਆ ਤੇ ਹੁਣ ਵੀ ਕਰ ਰਹੇ ਆ। ਲੇਕਿਨ ਇਹਦਾ ਜਿਹੜਾ ਪ੍ਰੋਜੈਕਟ ਹੈ ਉਹ ਅਸੀਂ ਪੱਕੇ ਤੌਰ ਤੇ ਗਵਰਨਮੈਂਟ ਆਫ ਇੰਡੀਆ 'ਚ ਤਿਆ ਜੇ ਜਲਦ ਹੀ ਉਹ ਪ੍ਰੋਜੈਕਟ ਸਾਡਾ ਪਾਸ ਹੋ ਜਾਏਗਾ ਫਿਰ ਅਸੀਂ ਇਹਨੂੰ ਨਵੇਂ ਸਿਰੇ ਤੋਂ ਨਵੀਂ ਨਹਿਰੀ ਬਣਾਵਾਂਗੇ ਮੇਰਾ ਨਾਮ ਪ੍ਰਵੀਨ ਛੇਬਰ ਤਸਿਲਦਾਰ ਲਹਿਰਾਗਾਗਾ ਜਿਹੜਾ ਨਹਿਰ ਦਾ ਇਹ ਬ੍ਰੀਚ ਹੋਇਆ ਹੈ ਸਾਨੂੰ ਜਦੋਂ ਵੀ ਪਤਾ ਲੱਗਾ ਸਾਡੀਆਂ ਟੀਮਸ ਮਾ ਜੋ ਡੀਸਾ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਹਦਾਇਤ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਆ ਸਾਡੇ ਐਕਸ਼ਨ ਸਾਹਿਬ ਇਰੀਗੇਸ਼ਨ ਉਹਨਾਂ ਦਾ ਸਟਾਫ ਲੇਬਰ ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਸਿਲਦਾਰ ਮੇਰੇ ਪਟਵਾਰੀ ਕਾਨੂੰਗੋ ਸਾਰੇ ਅਸੀਂ ਇੱਥੇ ਮੌਜੂਦ ਆਂ ਔਰ ਕਿਸੇ ਵੀ ਸਥਿਤੀ ਨਾਲ ਨੈਪਟਲਿ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚਕੰਨਾ 14 ਚਾਕ ਚਵੰਦਾ ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਆ ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ ਕਿੰਨਾ ਕਿ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ ਤੁਸੀਂ ਖੇਤਾਂ ਦਾ ਪਾਣੀ ਜਿਹੜਾ ਹੈਗਾ ਇਹ ਤਾਂ ਕੋਈ ਲਾਸ ਨਹੀਂ ਆ ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਆ ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ ਹਜੇ ਕੋਈ ਐਸੀ ਕੋਈ ਜਾਨੀਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏ ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਹੈ ਜਾਂ ਜੀਰੀ ਦੀ ਲੱਗੀ ਨਹੀਂ ਜੀਰੀ ਦਾ ਹੈ ਜੀ ਸੰਭਾਵਨਾ ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਦਬਾ ਚੈੱਕ ਕਰ ਲਾਂਗੇ ਆਪਣੀ ਵੈਸੇ ਤਾਂ ਸਾਰੇ ਜੀਰੀ ਲੱਗੀ ਪਾਣੀ ਲੱਗਾ ਹੋਇਆ ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰਦੇ ਹਾਂ